ਕੁਝ ਕਹਾਣੀਆਂ ਸਮੇਂ ਦੀ ਧੂੜ ਵਿੱਚ ਵੀ ਧੁੰਦਲੀਆਂ ਨਹੀਂ ਹੁੰਦੀਆਂ। ਕੁਝ ਨਾਮ ਅਮਰ ਹੋ ਜਾਂਦੇ ਹਨ ਬਹਾਦਰੀ ਦਾ ਪ੍ਰਤੀਕ ਬਣ ਕੇ। ਅੱਜ ਅਸੀਂ ਇੱਕ ਅਜਿਹੀ ਅਨੋਖੀ ਗਾਥਾ ਬਾਰੇ ਗੱਲ ਕਰਾਂਗੇ, ਜਿਸ ਨੂੰ ਸਾਰਾਗੜ੍ਹੀ ਦੀ ਜੰਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਾਲ ਸੀ 1897, ਸਥਾਨ ਸੀ ਅਜੋਕੇ ਪਾਕਿਸਤਾਨ, ਉੱਤਰ ਪੱਛਮੀ ਸਰਹੱਦੀ ਸੂਬਾ। ਬ੍ਰਿਟਿਸ਼ ਸਾਮਰਾਜ ਅਤੇ ਅਫਗਾਨ ਕਬੀਲਿਆਂ ਦੇ ਵਿਚਕਾਰ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਤੇ ਇੱਥੇ ਸੀ ਇੱਕ ਚੌਂਕੀ, ਜਿਸ ਦਾ ਨਾਮ ਸੀ ਸਾਰਾਗੜ੍ਹੀ। ਇਹ ਚੌਂਕੀ ਦੋ ਕਿਲ੍ਹਿਆਂ ਦੇ ਵਿਚਕਾਰ, ਕਿਲ੍ਹਾ ਲੌਕਹਾਰਟ ਅਤੇ ਕਿਲ੍ਹਾ ਗੁਲਿਸਤਾਨ ਦੇ ਵਿਚਕਾਰ ਸੰਚਾਰ ਲਈ ਬਹੁਤ ਜ਼ਰੂਰੀ ਸੀ। ਇਸ ਮਹੱਤਵਪੂਰਨ ਚੌਂਕੀ ਦੀ ਰਾਖੀ ਕਰ ਰਹੇ ਸਨ 36ਵੀਂ sikh regiment ਦੇ 21 ਬਹਾਦਰ ਸਿੱਖ ਸਿਪਾਹੀ। ਇਹ ਉਹ ਯੋਧੇ ਸਨ ਜਿਨ੍ਹਾਂ ਦੀ ਅਗਵਾਈ ਕਰ ਰਹੇ ਸਨ havildar ishar singh। ਇਹ ਮੁੱਠੀ ਭਰ ਸਿਪਾਹੀ ਸਿੱਖ ਕੌਮ ਦੀ ਅਣਖ ਅਤੇ ਬਹਾਦਰੀ ਦੀ ਜਿਉਂਦੀ ਜਾਗਦੀ ਮਿਸਾਲ ਸਨ। ਸਵੇਰ ਦੀਆਂ ਕਿਰਨਾਂ ਹਜੇ ਪੂਰੀ ਤਰ੍ਹਾਂ ਫੈਲੀਆਂ ਵੀ ਨਹੀਂ ਸਨ, ਅਚਾਨਕ ਦੂਰੋਂ ਇੱਕ ਧੂੜ ਦਾ ਗੁਬਾਰ ਉੱਡਦਾ ਦਿਖਾਈ ਦਿੱਤਾ। ਇਹ ਸਨ 10 ਤੋਂ 12 ਹਜ਼ਾਰ ਦੀ ਗਿਣਤੀ ਵਿੱਚ ਅਫਗਾਨ ਕਬੀਲੇ, ਜੋ ਸਾਰਾਗੜ੍ਹੀ ਦੀ ਚੌਂਕੀ ਤੇ ਕਬਜ਼ਾ ਕਰਨ ਆ ਰਹੇ ਸਨ। 21 ਸਿਪਾਹੀਆਂ ਦੇ ਸਾਹਮਣੇ ਸੀ ਹਜ਼ਾਰਾਂ ਦੀ ਫੌਜ। ਇਹ ਸੀ ਇੱਕ ਅਸੰਭਵ ਚੁਣੌਤੀ ਸੀ। ਸਿੱਖ ਸਿਪਾਹੀਆਂ ਨੇ ਮਦਦ ਲਈ ਸਿਗਨਲ ਭੇਜੇ, ਪਰ ਜਵਾਬ ਮਿਲਿਆ, ਮਦਦ ਨਹੀਂ ਪਹੁੰਚ ਸਕਦੀ। ਪਰ ਇਹਨਾਂ ਸੂਰਬੀਰਾਂ ਨੇ ਹਾਰ ਨਹੀਂ ਮੰਨੀ। ਜੈਕਾਰੇ ਗਜਾਉਂਦੇ ਹੋਏ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਨਾਅਰਿਆਂ ਨਾਲ ਆਪਣੀ ਚੌਂਕੀ ਦੀ ਰਾਖੀ ਲਈ ਡਟ ਗਏ। ਇੱਕ ਇੱਕ ਸਿੱਖ ਸਿਪਾਹੀ ਨੇ ਕਈ ਕਈ ਦੁਸ਼ਮਣ ਢੇਰ ਕੀਤੇ। havildar ishar singh ਨੇ ਅਦਭੁਤ ਲੀਡਰਸ਼ਿਪ ਦਾ ਪ੍ਰਦਰਸ਼ਨ ਕੀਤਾ। ਜਦੋਂ ਤੱਕ ਸਾਹ ਸੀ, ਬੰਦੂਕ ਦੀ ਨਾਲੀ ਗਰਜਦੀ ਰਹੀ। ਉਹ ਲੜਦੇ ਰਹੇ, ਲੜਦੇ ਰਹੇ, ਜਦੋਂ ਤੱਕ ਆਖਰੀ ਸਾਹ ਤੱਕ ਨਹੀਂ ਨਿਕਲ ਗਿਆ। ਕਈ ਘੰਟਿਆਂ ਦੀ ਬੇਮਿਸਾਲ ਲੜਾਈ ਤੋਂ ਬਾਅਦ ਜਦੋਂ ਚੌਂਕੀ ਦੀਆਂ ਕੰਧਾਂ ਟੁੱਟ ਗਈਆਂ ਤਾਂ ਅਫਗਾਨੀ ਅੰਦਰ ਵੜ ਗਏ। ਪਰ ਸਿੱਖਾਂ ਨੇ ਇੱਥੇ ਵੀ ਹਥਿਆਰ ਨਹੀਂ ਸੁੱਟੇ। ਹੱਥੋਂ ਹੱਥੀਂ ਲੜਾਈ ਲੜੀ, ਖੰਜਰਾਂ ਅਤੇ ਕਿਰਪਾਨਾਂ ਨਾਲ। ਆਖਰੀ ਸਿੱਖ ਸਿਪਾਹੀ ਤੱਕ ਹਰ ਇੱਕ ਨੇ ਆਪਣਾ ਫਰਜ਼ ਨਿਭਾਇਆ। ਦੁਪਹਿਰ ਤੱਕ 21 ਬਹਾਦਰ ਸਿੱਖ ਸਿਪਾਹੀ ਆਪਣੀ ਮਿੱਟੀ, ਆਪਣਾ ਫਰਜ਼ ਅਤੇ ਆਪਣੇ ਦੇਸ਼ ਲਈ ਸ਼ਹੀਦ ਹੋ ਚੁੱਕੇ ਸਨ। ਹਜ਼ਾਰਾਂ ਅਫਗਾਨੀ ਕਬੀਲਿਆਂ ਨੂੰ ਮੌਤ ਦੇ ਘਾਟ ਉਤਾਰ ਕੇ ਇਹਨਾਂ 21 ਸਿੱਖਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਭਾਵੇਂ ਕੁਝ ਸਮੇਂ ਲਈ ਚੌਂਕੀ ਅਫਗਾਨ ਦੇ ਕਬਜ਼ੇ ਵਿੱਚ ਆ ਗਈ, ਪਰ ਇਹਨਾਂ ਦੀ ਬਹਾਦਰੀ ਨੇ ਬਾਕੀ ਬ੍ਰਿਟਿਸ਼ ਫੌਜ ਨੂੰ ਤਿਆਰੀ ਲਈ ਕੀਮਤੀ ਸਮਾਂ ਦੇ ਦਿੱਤਾ।
ਬ੍ਰਿਟਿਸ਼ ਸਰਕਾਰ ਨੇ ਇਹਨਾਂ 21 ਸਿੱਖ ਸਿਪਾਹੀਆਂ ਦੀ ਸ਼ਹੀਦੀ ਪ੍ਰਾਪਤ ਕਰਨ ਤੋਂ ਬਾਅਦ ਬ੍ਰਿਟਿਸ਼ ਸਾਮਰਾਜ ਦੇ ਸਭ ਤੋਂ ਉੱਚੇ ਫੌਜੀ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਨਾਲ ਸਨਮਾਨਿਤ ਕੀਤਾ। ਇਹ ਇੱਕੋ ਲੜਾਈ ਵਿੱਚ ਇੱਕੋ ਯੂਨਿਟ ਨੂੰ ਦਿੱਤਾ ਗਿਆ ਸਭ ਤੋਂ ਵੱਡਾ ਸਮੂਹਿਕ ਸਨਮਾਨ ਸੀ। ਸਾਰਾਗੜ੍ਹੀ ਦੀ ਲੜਾਈ ਇੱਕ ਫੌਜੀ ਦੀ ਲੜਾਈ ਨਹੀਂ ਸੀ, ਇਹ ਸਿੱਖ ਕੌਮ ਦੀ ਬਹਾਦਰੀ, ਨਿਡਰਤਾ ਅਤੇ ਸਿਧਾਂਤਾਂ ਪ੍ਰਤੀ ਵਚਨਬੱਧਤਾ ਦਾ ਪ੍ਰਤੀਕ ਹੈ। 12 ਸਤੰਬਰ ਨੂੰ ਅੱਜ ਵੀ ਸਾਰਾਗੜ੍ਹੀ ਦਿਵਸ ਮਨਾਇਆ ਜਾਂਦਾ ਹੈ। ਇਹਨਾਂ 21 ਸਿੱਖ ਸੂਰਬੀਰਾਂ ਨੇ ਸਾਬਿਤ ਕਰ ਦਿੱਤਾ ਕਿ ਗਿਣਤੀ ਨਹੀਂ, ਬਲਕਿ ਹੌਸਲਾ, ਇਮਾਨਦਾਰੀ ਅਤੇ ਆਪਣੇ ਫਰਜ਼ ਪ੍ਰਤੀ ਸਮਰਪਣ ਕਿਸੇ ਵੀ ਲੜਾਈ ਦਾ ਰੁਖ ਬਦਲ ਸਕਦਾ ਹੈ। ਉਹਨਾਂ ਦਾ ਬਲੀਦਾਨ ਸਾਨੂੰ ਹਮੇਸ਼ਾ ਪ੍ਰੇਰਿਤ ਕਰਦਾ ਰਹੇਗਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਤੁਹਾਡੇ ਲਈ ਅਜਿਹੀਆਂ ਇਤਿਹਾਸਿਕ ਕਹਾਣੀਆਂ ਦੀਆਂ ਵੀਡੀਓ ਲਿਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।